ਬੜੀ ਖੁਸ਼ੀ ਹੈ ਮਿਲਤਾ ਕਿ ਟੌਪ 10 ਦਸਵੀਂ ਚੋਂ ਉਹ ਬੁਲਾਏ ਮੈਂ ਟੌਪ 10 ਬਾਰਵੀਂ ਵਾਲੇ ਬੁਲਾਏ ਬੱਚੇ ਘਰੇ ਮੈਂ 20 ਹੋ ਗਏ 19 ਕੁੜੀਆਂ ਸੀ ਇੱਕੋ ਹੀ ਸੀ ਜਦੋਂ ਉਹਦੀ ਵਾਰੀ ਆਈ ਮੈਂ ਜੱਫੀ ਪਾ ਲਈ ਮੈਂ ਕਿਹਾ ਸ਼ੁਕਰ ਹੈ ਸਾਡੀ ਕਮਿਊਨਿਟੀ ਦੀ ਜਿਹੜੀ ਤਾਕਤ ਸੀ ਪਰਤੇ ਸਾਰੀਆਂ ਕੁੜੀਆਂ ਨੇ ਤੇ ਫਿਰ ਬਾਅਦ ਪਤਾ ਨਹੀਂ ਕਿੱਥੇ ਚਲੀ ਜਾਂਦੀਆਂ ਨੇ ਉਹ ਟਾਪਰ ਜਿਹੜੀਆਂ ਨੇ ਦਿਆ ਦਿੰਦੇ ਆ ਇਹਨਾਂ ਨੂੰ ਕਬੀਲਦਾਰੀ ਚ ਪਾ ਦਿੰਦੇ ਆ ਉਹਨਾਂ ਨੂੰ ਹਟਾ ਲੈਂਦੇ ਆ ਉਹਨਾਂ ਨੂੰ ਠੀਕ ਹੈ ਨਾ ਸੋ ਇਸ ਵਕਤ ਪੰਜਾਬ ਦੇ ਵਿੱਚ ਪਹਿਲੀ ਵਾਰ ਵੈ ਹਿਸਟਰੀ ਚ ਇਸ ਵਕਤ ਜੋ ਤੱਕ ਆਪਾਂ ਬੈਠੇ ਆ ਪੰਜਾਬ ਦੇ ਵਿੱਚ 7 ਡੀ ਸੀ ਕੁੜੀਆਂ ਨੇ ਜੀ ਪੰਜਾਬ ਦੀ 7 ਡੀ ਸੀ ਇਸ ਵਕਤ 86 ਕੁੜੀਆਂ ਲਾਈ ਹੋਈਆਂ ਨੇ ਕਿਉਂ ਕੋ ਕੋ ਨਹੀਂ ਕਰ ਕਾ ਕਰ ਸਕਦੀ ਕੰਮ ਵੀ ਏ ਡੀ ਸੀ ਡੀਐਸਪੀ ਜਿਸ ਪੱਧਰ ਤੇ ਵੀ ਉਹਨਾਂ ਦਾ ਡਿਜ਼ਰਵ ਕਰਦਿਆਂ ਨੇ ਉਹਨਾਂ ਦੇ ਆਦੇ ਬਤਾਓ। ਸਾਦੇ ਸੁਤੀਆਂ ਨੂੰ ਕੱਲਾ ਜੰਮਣਾ ਹੀ ਕੋਈ ਆਸਾਨ ਨਹੀਂ ਹੈਗਾ। ਉਹਨਾਂ ਨੂੰ ਅਸਮਾਨਾਂ ਛੁੱਟਣ ਦਾ ਮੌਕਾ ਦੇਣਾ ਚਾਹੀਦਾ। ਮੈਂ ਇੱਕ ਸ਼ੇਅਰ ਬੋਲਿਆ ਸੀਗਾ ਪਾਰਲੀਮੈਂਟ 'ਚ। ਵਿਮਨ ਡੇ ਸੀ। ਕਿ ਇੱਕ 31 ਜਿਹੜੀ ਕਿ ਹਜੇ ਜੰਮੀ ਨਹੀਂ, ਹਜੇ ਮਾਂ ਦੇ ਪੇਟ 'ਚ ਹੈ। ਤਾਂ ਉਹ ਆਪਣੀ ਮਾਂ ਨਾਲ ਗੱਲ ਕਰਦੀ ਹੈ। ਬਾਹਰ ਵਾਲਾ ਮਾਹੌਲ ਦੇਖ ਕੇ। ਕਹਿੰਦੀ ਆ ਜਾ ਬੈਠ ਨੀ ਮਾਏ। ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਵੇ ਸਿੰਘ ਮਾਵਾਂ ਹੀ ਨੇ ਜੰਮਦੀਆਂ ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ ਕੋਖ ਦੇ ਵਿੱਚ ਨਾ ਕਤਲ ਕਰਾਈ ਇਹ ਹੀ ਮੇਰੀ ਅਰਜ਼ੀ ਨਾ ਇਹ ਪਤਾ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਜੀ ਸੋਇਸ਼ ਕਰਕੇ ਆਪਣੇ ਲੋਕਾਂ ਦੀ ਮੈਂਟੈਲਿਟੀ ਬਦਲਨੀ ਪਊ ਬਦਲ ਜਾਂਦੀ ਹੈ ਬਦਲਨੀ ਮਿਹਨਤ ਨਾਲ ਪਊਗੀ ਅਮਲੋਗ ਕੋਲ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਹੋਗੀਆਂ ਦੋ ਟਵਿੰਸ ਕੁੜੀਆਂ ਹੋਗੀਆਂ ਕਈ ਸਾਲ ਪਹਿਲਾਂ ਦੀ ਗੱਲ ਤੇ ਆਗੇ ਲੋਕ ਲੋਕ ਨੂੰ ਬੁਧਾਈਆਂ ਨੇ ਥੋੜੀ ਆਉਂਦੇ ਐ ਕਹਿਣਾ ਆਗੇ ਬਸ ਜੀ ਸਾਬਰ ਕਰੋ ਪੁਰਾਣੇ ਜਨਮਾਂ ਦੇ ਪਾਪ ਹੀ ਨੇ ਤੁਹਾਡੇ ਦਾ ਕੋਈ ਜਿਹੜਾ ਦੋ ਦੋ ਕੁੜੀਆਂ ਦੇਤੀਆਂ ਬੰਦੇ ਚੰਗੇ ਉਹਨੇ ਬੰਦੇ ਨੇ ਪੜਾ ਲੀਆਂ ਕੁੜੀਆਂ ਆ 8 ਕੁ ਮਹੀਨੇ ਪਹਿਲਾਂ ਦੀ ਗੱਲ ਐ ਮੇਰਾ ਉਹ ਦੋਨੇ ਜੱਜ ਬਣ ਗਏ ਜੀ ਤੁਨੇ ਕੁੜੀਆਂ ਫੇਰ ਆ ਗਏ ਉਹੀ ਕਹਿੰਦੇ ਜੀ ਪੁਰਾਣੇ ਜਨਮਾਂ ਦੇ ਕੋਈ ਪੋਨ ਨਹੀਂ ਨੇ ਥੋੜੀ ਜਿਹੀ ਇਹ ਤਾਂ ਉਹਦੀ ਬਦਲ ਜਾਂਦੇ ਐ ਸੋ ਐਜੂਕੇਸ਼ਨ ਜਿਹੜੀ ਆ ਉਹ ਲੋਕਾਂ ਦੀ ਮੈਂਟੈਲਿਟੀ ਬਦਲ ਸਕਦਾ